ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ। ਉਹਨਾਂ ਦਾ ਬਲ ਬੜਾ ਉੱਚਾ ਏ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਏ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਆਉਣ ਤੂਫਾਨ ਹਜ਼ਾਰਾਂ ਭਾਵੇਂ, ਉਹ ਕਦੇ ਨਹੀਂ ਹਿਲਦੇ। ਆਉਣ ਤੂਫਾਨ ਹਜ਼ਾਰਾਂ ਭਾਵੇਂ, ਉਹ ਕਦੇ ਨਹੀਂ ਹਿਲਦੇ। ਉਹਨਾਂ ਦਾ ਬਲ ਬੜਾ ਉੱਚਾ ਏ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉੱਚਾ ਗੋਲੀਅਤ ਸੀ, ਨਿੱਕਾ ਜਿਹਾ ਦਾਊਦ ਸੀ। ਉੱਚਾ ਗੋਲੀਅਤ ਸੀ, ਨਿੱਕਾ ਜਿਹਾ ਦਾਊਦ ਸੀ। ਪਰ ਉਹਦੇ ਵੱਲ ਸੀ ਯਹੋਵਾ, ਪਰ ਉਹਦੇ ਵੱਲ ਸੀ ਯਹੋਵਾ। ਉਹਦਾ ਬਲ ਬਣ ਗਿਆ, ਉਹਦੀ ਢਾਲ ਬਣ ਗਿਆ। ਉਹਦਾ ਬਲ ਬਣ ਗਿਆ, ਉਹਦੀ ਢਾਲ ਬਣ ਗਿਆ। ਮੇਰਾ ਪਾਕ ਯਹੋਵਾ, ਮੇਰਾ ਪਾਕ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਏ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਏ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਯੂਸਫ ਦੀ ਜ਼ਿੰਦਗੀ 'ਚ ਆਏ ਕਈ ਤੂਫਾਨ ਸੀ। ਯੂਸਫ ਦੀ ਜ਼ਿੰਦਗੀ 'ਚ ਆਏ ਕਈ ਤੂਫਾਨ ਸੀ, ਪਰ ਉਹਦੀ ਜਾਨ ਦਾ ਯਹੋਵਾ ਨਿਗਹਿਬਾਨ ਸੀ। ਪਰ ਉਹਦੀ ਜਾਨ ਦਾ ਯਹੋਵਾ ਨਿਗਹਿਬਾਨ ਸੀ। ਉਹਨੇ ਮੰਨੀ ਨਾ ਸੀ ਹਾਰ, ਖੁਦਾ ਰਿਹਾ ਉਹਦੇ ਨਾਲ। ਉਹਨੇ ਮੰਨੀ ਨਾ ਸੀ ਹਾਰ, ਖੁਦਾ ਰਿਹਾ ਉਹਦੇ ਨਾਲ। ਐਸਾ ਹੈ ਪਾਕ ਯਹੋਵਾ ਮੇਰਾ, ਐਸਾ ਪਾਕ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਮਾਂ ਤੇ ਬਾਪ ਨਾਲੋਂ ਵੱਧ ਵਫਾਦਾਰ ਹੈ, ਮਾਂ ਅਤੇ ਬਾਪ ਨਾਲੋਂ ਵੱਧ ਵਫਾਦਾਰ ਹੈ। ਜਿਹਦੀ ਵਫਾਦਾਰੀ ਵਾਲੀ ਹੱਦ ਨਾ ਸ਼ੁਮਾਰ ਹੈ। ਅੱਗੇ ਪਾਣੀਆਂ 'ਚ ਆ ਕੇ ਵੀ ਉਹ ਰੱਖਦਾ ਬਚਾ ਕੇ, ਅੱਗੇ ਪਾਣੀਆਂ 'ਚ ਆ ਕੇ ਵੀ ਉਹ ਰੱਖਦਾ ਬਚਾ ਕੇ। ਮੇਰਾ ਪਾਕ ਯਹੋਵਾ, ਮੇਰਾ ਪਾਕ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ।
ਹਾਲੇਲੂਇਆ। ਤੋ ਆਓ ਅੱਜ ਦੇ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਹੈ ਜ਼ਬੂਰ ਬਾਰਾਂ ਅਧਿਆਇ ਦੀ ਸੱਤ ਨੰਬਰ ਆਇਤ। ਹੇ ਯਹੋਵਾ, ਤੂੰ ਹੀ ਉਹਨਾਂ ਦੀ ਰੱਖਿਆ ਕਰੇਗਾ, ਤੂੰ ਹੀ ਉਹਨਾਂ ਨੂੰ ਇੱਕ ਪੀੜ੍ਹੀ ਤੋਂ ਸਦਾ ਤੱਕ ਬਚਾਏ ਰੱਖੇਗਾ। Hallelujah, hallelujah. ਤਾਂ ਅੱਜ ਪਰਮੇਸ਼ਰ ਸਾਨੂੰ ਆਖਦੇ ਅੱਜ ਦੇ ਵਚਨ ਦੇ ਵਿੱਚ ਕਿ ਪਰਮੇਸ਼ਰ ਹੀ ਹੈ ਜਿਹੜਾ ਸਾਡੀ ਰੱਖਿਆ ਕਰੇਗਾ, ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਪਰਮੇਸ਼ਰ ਸਾਡੀ ਰੱਖਿਆ ਕਰਨਗੇ। ਤਾਂ ਆਓ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਖੁਦਾਵੰਦ ਜੀ ਪ੍ਰਭੂ ਕਿ ਤੁਸੀਂ ਸਾਨੂੰ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਨਾਲ ਬਲੈਸ ਕੀਤਾ ਹੈ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਦੱਸਿਆ ਕਿ ਤੁਸੀਂ ਪਰਮੇਸ਼ਰ ਜੀ ਸਾਡੀ ਇਸ ਪੀੜ੍ਹੀ ਤੋਂ ਲੈ ਕੇ ਸਦੀਪਕ ਕਾਲ ਤੱਕ ਸਾਡੀ ਰੱਖਿਆ ਕਰੋਗੇ। ਮੇਰੇ ਮਹਾਨ ਖੁਦਾਵੰਦ ਜੀ, ਤੁਸੀਂ ਆਪ ਹੀ ਸਾਨੂੰ ਬਚਾਓਗੇ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਆਪਣੇ ਆਪ ਨੂੰ ਪਰਮੇਸ਼ਰ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਖੁਦਾਵੰਦ ਜੀ। ਅਸੀਂ ਆਪਣੇ ਘਰਾਂ ਪਰਿਵਾਰਾਂ ਨੂੰ ਵੀ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਪ੍ਰਭੂ ਜੀ। ਤੁਸੀਂ ਸਾਡੀ ਰੱਖਿਆ ਕਰਨਾ ਖੁਦਾ। ਅੱਜ ਦੇ ਵਚਨ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਣਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਦੇ ਵਿੱਚ ਚੁਰਾਨੇ ਨਾ ਪਾਏ। ਪਰਮੇਸ਼ਰ ਜੀ, ਅੱਜ ਦੇ ਵਚਨ ਖੁਦਾਵੰਦ ਜੀ ਸਾਡੀ ਜ਼ਿੰਦਗੀ ਦੇ ਵਿੱਚ ਲੱਖਾਂ ਹਜ਼ਾਰਾਂ ਗੁਣਾ ਫਲਾਂ ਨੂੰ ਲੈ ਕੇ ਆਉਣ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ ਅੱਜ ਦੇ ਸਮੇਂ ਦੇ ਲਈ ਖੁਦਾਵੰਦ ਜੀ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਬਖਸ਼ਿਆ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਇਹਨਾਂ ਵਚਨਾਂ ਦੇ ਦੁਆਰਾ ਸਭਨਾਂ ਨੂੰ ਪਰਮੇਸ਼ਰ ਜੀ ਆਸ਼ੀਸ਼ ਔਰ ਬਰਕਤ ਦੇਣਾ ਖੁਦਾਵੰਦ ਜੀ। ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਇਸ ਵਚਨ ਦੇ ਦੁਆਰਾ ਪਰਮੇਸ਼ਰ ਜੀ ਆਤਮਿਕ ਤਰੱਕੀ ਨੂੰ ਪਾਵੇ ਖੁਦਾ।
ਤੁਹਾਡੇ ਪਾਕ ਰੂਹ ਨੇ ਪਰਮੇਸ਼ਰ ਜੀ ਸਾਨੂੰ ਸਿਖਾਇਆ ਆਪਣੀ ਜ਼ਿੰਦਗੀ ਦੇ ਵਿੱਚ ਚੱਲਣ ਦੇ ਲਈ, ਪਰਮੇਸ਼ਰ ਜੀ ਸਾਨੂੰ ਰਾਹ ਦਿਖਾਇਆ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਦਿਨ ਭਰ ਦੇ ਸਾਰੇ ਵਚਨਾਂ ਦੇ ਨਾਲ ਪਰਮੇਸ਼ਰ ਜੀ ਤੁਸੀਂ ਸਾਨੂੰ ਬਲੈਸ ਕੀਤਾ ਹੈ ਖੁਦਾ। ਤੁਸੀਂ ਸਾਨੂੰ ਰੂਹ ਦੀ ਰੋਟੀ ਖਵਾਈ ਪਰਮੇਸ਼ਰ ਜੀ, ਆਤਮਾ ਦੀ ਰੋਟੀ ਖਵਾਈ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਡੇ ਜੀਵਨ ਦੇ ਵਿੱਚ ਖੁਦਾਵੰਦ ਜੀ ਆਪਣੇ ਪਵਿੱਤਰ ਪ੍ਰਭੂ ਜੀ
ਖੁਦਾਵੰਦ ਜੀ, ਆਪਣੇ ਪਵਿੱਤਰ ਹੱਥਾਂ ਦੇ ਨਾਲ ਖੁਦਾ ਤੁਸੀਂ ਸਾਨੂੰ ਅਸ਼ੀਸ਼ਾਂ ਬਰਕਤਾਂ ਦਿੱਤੀਆਂ। ਖੁਦਾਵੰਦ ਮੇਰੇ ਪਰਮੇਸ਼ਰ, ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਤੁਹਾਡੇ ਰਹਿਮ ਦੇ ਲਈ, ਤੁਹਾਡੇ ਫਜ਼ਲ ਦੇ ਲਈ, ਤੁਹਾਡੀ ਪਰਮੇਸ਼ਰ ਜੀ ਭਲਾਈਆਂ ਦੇ ਲਈ ਜੋ ਸਾਡੇ ਜੀਵਨ 'ਚ ਤੁਸੀਂ ਕੀਤੀਆਂ ਮੇਰੇ ਪ੍ਰਭੂ। ਧੰਨਵਾਦ ਕਰਦੇ ਖੁਦਾ, ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ ਪ੍ਰਭੂ। ਤੁਸੀਂ ਸਾਨੂੰ ਅੱਛੇ ਅੱਛੇ ਭੋਜਨਾਂ ਦੇ ਨਾਲ ਬਲੈਸ ਕੀਤਾ ਖੁਦਾ। ਤੁਸੀਂ ਸਾਨੂੰ ਪ੍ਰਭੂ ਜੀ ਛੱਤ ਦੇ ਨਾਲ ਬਲੈਸ ਕੀਤਾ ਖੁਦਾਵੰਦ ਜੀ। ਤੁਸੀਂ ਸਾਨੂੰ ਅੱਛੇ ਕੱਪੜਿਆਂ ਦੇ ਨਾਲ ਬਲੈਸ ਕੀਤਾ ਖੁਦਾ। ਤੁਸੀਂ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਦੇ ਨਾਲ ਸਾਨੂੰ ਬਲੈਸ ਕੀਤਾ ਖੁਦਾ। ਤੁਸੀਂ ਸਾਨੂੰ ਅੱਛੇ ਬੱਚਿਆਂ ਦੇ ਨਾਲ ਬਲੈਸ ਕੀਤਾ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਤੁਸੀਂ ਸਾਨੂੰ ਅੱਛੇ ਕਾਰੋਬਾਰਾਂ ਦੇ ਨਾਲ ਬਲੈਸ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ। ਤੁਸੀਂ ਸਾਡੇ ਜੀਵਨ ਦੇ ਵਿੱਚ ਪ੍ਰਭੂ ਜੀ ਤੰਦਰੁਸਤੀ ਨੂੰ ਭੇਜਿਆ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ। ਪ੍ਰਭੂ, ਬਹੁਤ ਸਾਰੇ ਭੈਣ ਭਰਾ ਖੁਦਾ ਜੋ ਪਰਮੇਸ਼ਰ ਜੀ ਘਰੋਂ ਬਾਹਰ ਤਾਂ ਗਏ, ਪਰ ਪ੍ਰਭੂ ਜੀ ਵਾਪਸ ਨਹੀਂ ਆ ਪਾਏ ਮੇਰੇ ਖੁਦਾਵੰਦ ਜੀ ਪਰਮੇਸ਼ਰ, ਪਰ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਅਸੀਂ ਆਪਣੇ ਕੰਮਾਂ ਕਾਰਾਂ ਤੇ ਗਏ ਪਰਮੇਸ਼ਰ, ਬਹੁਤ ਸਾਰੇ ਭਰਾ ਪਰਮੇਸ਼ਰ ਜੀ ਕੰਮਾਂ ਕਾਰਾਂ ਤੇ ਗਏ, ਸਹੀ ਸਲਾਮਤ ਤੁਸੀਂ ਉਹਨਾਂ ਨੂੰ ਘਰਾਂ ਦੇ ਵਿੱਚ ਵਾਪਸ ਲੈ ਕੇ ਆਂਦਾ ਪਰਮੇਸ਼ਰ, ਤੁਹਾਡਾ ਸ਼ੁਕਰ ਕਰਦੇ ਖੁਦਾ। ਅੱਜ ਜਿੰਨੇ ਵੀ ਖੁਦਾਵੰਦ ਜੀ ਭੈਣ ਭਰਾ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਪਰਮੇਸ਼ਰ ਜੀ, ਉਹਨਾਂ ਸਭਨਾਂ ਦੇ ਲਈ ਪਰਮੇਸ਼ਰ ਜੀ ਅਸੀਂ ਤੁਹਾਡੇ ਰਹਿਮ ਫਜ਼ਲ ਦਇਆ ਭਲਾਈ ਨੂੰ ਮੰਗਦੇ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਜਿੱਦਾਂ ਪੂਰਾ ਸਮਾਂ ਤੁਸੀਂ ਉਹਨਾਂ ਨੂੰ ਸੰਭਾਲਿਆ ਪਰਮੇਸ਼ਰ ਜੀ, ਰਾਤ ਦੇ ਇੱਕ ਇੱਕ ਪਲ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਜੋ ਤੁਸੀਂ ਸਾਨੂੰ ਪਰਮੇਸ਼ਰ ਜੀ ਪਸ਼ਚਾਤਾਪ ਦਾ ਮਾਫੀ ਦਾ ਮੌਕਾ ਦਿੱਤਾ ਖੁਦਾ, ਇਸ ਮੌਕੇ ਦੇ ਲਈ ਵੀ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ ਮੇਰੇ ਪ੍ਰਭੂ। ਬਹੁਤ ਸਾਰੇ ਭੈਣ ਭਰਾ ਖੁਦਾ ਪਰਮੇਸ਼ਰ ਜੀ ਜਿਨ੍ਹਾਂ ਨੂੰ ਤੌਬਾ ਦਾ ਮੌਕਾ ਨਹੀਂ ਮਿਲਿਆ ਪ੍ਰਭੂ, ਪ੍ਰਭੂ ਜਿਨ੍ਹਾਂ ਨੂੰ ਮਾਫੀ ਦਾ ਮੌਕਾ ਨਹੀਂ ਮਿਲਿਆ ਖੁਦਾ, ਜਿਹੜੇ ਸੰਸਾਰ ਦੇ ਉੱਪਰ ਆਏ ਪਰਮੇਸ਼ਰ ਜੀ, ਜਿਹੜੇ ਖਾਲੀ ਆਏ ਤੇ ਖਾਲੀ ਚਲੇ ਗਏ ਮੇਰੇ ਪ੍ਰਭੂ, ਪਰ ਅਸੀਂ ਤੁਹਾਡੇ ਨਾਮ ਨੂੰ ਜਾਣਿਆ ਪਰਮੇਸ਼ਰ, ਤੁਸੀਂ ਸਾਨੂੰ ਚੁਣਿਆ ਔਰ ਠਹਿਰਾਇਆ ਪ੍ਰਭੂ ਕਿ ਅਸੀਂ ਤੁਹਾਡੇ ਲਈ ਮਿਹਨਤ ਕਰੀਏ, ਤੁਹਾਡੇ ਲਈ ਬਹੁਤ ਸਾਰਾ ਫਲ ਲੈ ਕੇ ਆਈਏ ਮੇਰੇ ਪ੍ਰਭੂ। ਤੁਸੀਂ ਸਾਨੂੰ ਰੂਹਾਂ ਨੂੰ ਬਚਾਉਣ ਵਾਲੇ ਬਣਾਇਆ ਮੇਰੇ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਔਰ ਪ੍ਰਭੂ ਅਸੀਂ ਤੌਬਾ ਕਰਦੇ ਖੁਦਾ ਆਪਣੇ ਪਰਮੇਸ਼ਰ ਜੀ ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ ਪ੍ਰਭੂ ਅਸੀਂ ਮਾਫੀ ਮੰਗਦੇ ਖੁਦਾਵੰਦ ਜੀ। ਜੋ ਵੀ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਖੁਦਾਵੰਦ ਜੀ ਗਲਤ ਲਫ਼ਜ਼ ਕੋਈ ਬੋਲਿਆ ਗਿਆ ਹੋਵੇ ਪਰਮੇਸ਼ਰ, ਕੋਈ ਗਲਤ ਸੋਚ ਵਿਚਾਰ ਜੋ ਸਾਡੇ ਮਨ ਦੇ ਅੰਦਰ ਆਈ ਹੋਵੇ ਪਰਮੇਸ਼ਰ, ਅਗਰ ਸਾਡੇ ਮਨ ਦੇ ਅੰਦਰ ਕਿਸੇ ਦੇ ਲਈ ਈਰਖਾ ਵੈਰ ਵਿਰੋਧ ਆਇਆ ਹੋਵੇ ਪਰਮੇਸ਼ਰ, ਸੱਚਮੁੱਚ ਤੁਸੀਂ ਸਾਰੇ ਹੀ ਗਲਤੀਆਂ ਗੁਨਾਹਾਂ ਨੂੰ ਮਾਫ ਕਰਨਾ ਮੇਰੇ ਪ੍ਰਭੂ। ਔਰ ਖੁਦਾ ਸਾਨੂੰ ਤੁਸੀਂ ਆਪਣੇ ਪਾਕ ਪਵਿੱਤਰ ਹੱਥਾਂ ਦੇ ਨਾਲ, ਆਪਣੇ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਤੇ ਸਾਫ਼ ਕਰਨਾ ਖੁਦਾ। ਅੱਗੇ ਤੋਂ ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਪਰਮੇਸ਼ਰ ਤੁਹਾਡੀ ਹਜ਼ੂਰੀ ਦੇ ਵਿੱਚ ਪਵਿੱਤਰ ਹੋ ਜਾਵੇ ਖੁਦਾ। ਅਸੀਂ ਤੁਹਾਡੇ ਅੱਗੇ ਪਵਿੱਤਰ ਹੋ ਜਾਈਏ ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਪ੍ਰਭੂ। ਤੁਸੀਂ ਕਿਹਾ ਕਿ ਪਵਿੱਤਰ ਬਣੋ ਜਿੱਦਾਂ ਮੈਂ ਪਵਿੱਤਰ ਹਾਂ ਮੇਰੇ ਪ੍ਰਭੂ। ਅਸੀਂ ਆਪਣੇ ਆਪ ਤੋਂ ਕੁਛ ਨਹੀਂ ਕਰ ਸਕਦੇ ਪ੍ਰਭੂ, ਪਰ ਪ੍ਰਭੂ ਤੁਸੀਂ ਚਾਹੋ ਤਾਂ ਹੋ ਸਕਦਾ ਪਰਮੇਸ਼ਰ। ਤੁਸੀਂ ਸਾਨੂੰ ਬਦਲੋ ਤਾਂ ਅਸੀਂ ਬਦਲ ਸਕਦੇ ਹਾਂ ਮੇਰੇ ਪ੍ਰਭੂ। ਅਸੀਂ ਆਪਣੇ ਆਪ ਤੋਂ ਆਪਣੇ ਆਪ ਨੂੰ ਨਹੀਂ ਬਦਲ ਸਕਦੇ ਪ੍ਰਭੂ। ਅਸੀਂ ਆਪਣੀਆਂ ਸੋਚਾਂ ਵਿਚਾਰਾਂ ਤੇ ਕਬਜ਼ਾ ਨਹੀਂ ਕਰ ਸਕਦੇ ਮੇਰੇ ਪ੍ਰਭੂ, ਪਰ ਤੁਸੀਂ ਸਾਡੇ ਸੋਚਾਂ ਵਿਚਾਰਾਂ ਦੇ ਉੱਪਰ ਕਬਜ਼ਾ ਕਰੋ ਮੇਰੇ ਪ੍ਰਭੂ। ਜੋ ਵੈਰੀ ਸਾਡੇ ਮਨਾਂ ਦੇ ਅੰਦਰ ਖੁਦਾਵੰਦ ਜੀ ਗਲਤ ਵਿਚਾਰ ਪਾਉਂਦਾ ਪਰਮੇਸ਼ਰ, ਅੱਜ ਹਰ ਇੱਕ ਗਲਤ ਵਿਚਾਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਹੋ ਜਾਵੇ ਖੁਦਾ। ਅੱਜ ਹਰ ਇੱਕ ਚੰਗੀ ਬੁੱਧ ਪਰਮੇਸ਼ਰ ਜੀ ਤੁਸੀਂ ਸਾਨੂੰ ਦਿਓ ਮੇਰੇ ਖੁਦਾ। ਤੁਹਾਡਾ ਸਮਰਥੀ ਹੱਥ ਸਾਨੂੰ ਛੋਵੇ ਔਰ ਪਰਮੇਸ਼ਰ ਜੀ ਸਾਡੀਆਂ ਸੋਚਾਂ ਨੂੰ ਪਵਿੱਤਰ ਕਰੇ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਤੁਸੀਂ ਕਿਹਾ ਮੈਂ ਤੁਹਾਡੇ ਪਾਪਾਂ ਨੂੰ ਯਾਦ ਨਹੀਂ ਰੱਖਦਾ। ਪ੍ਰਭੂ ਤੁਸੀਂ ਕਿਹਾ ਮੈਂ ਤੁਹਾਡੇ ਗੁਨਾਹਾਂ ਨੂੰ ਆਪਣੇ ਪਿੱਠ ਦੇ ਪਿੱਛੇ ਸੱਟ ਦਿੰਦਾ ਆ। ਪ੍ਰਭੂ ਤੁਸੀਂ ਕਿਹਾ ਮੈਂ ਇੰਨੀ ਦੂਰ ਸੱਟਦਾ ਆ ਕਿ ਜਿੱਦਾਂ ਧਰਤੀ ਜਿਹੜੀ ਆ ਉਹ ਸੂਰਜ ਤੋਂ ਦੂਰ ਆ, ਧਰਤੀ ਆਕਾਸ਼ ਤੋਂ ਦੂਰ ਆ। ਮੇਰੇ ਪ੍ਰਭੂ ਸੱਚਮੁੱਚ ਖੁਦਾ ਤੁਸੀਂ ਸਾਡੇ ਪਾਪਾਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ ਖੁਦਾ, ਤੁਸੀਂ ਭੁੱਲ ਜਾਂਦੇ ਆ ਪਰਮੇਸ਼ਰ। ਪ੍ਰਭੂ ਸਾਨੂੰ ਵੀ ਪਵਿੱਤਰ ਜੀਵਨ ਦਿਓ ਖੁਦਾ, ਸਾਨੂੰ ਪਵਿੱਤਰ ਪਰਮੇਸ਼ਰ ਦੀ ਸੋਚ ਦਿਓ ਖੁਦਾ ਕਿ ਅਸੀਂ ਪਰਮੇਸ਼ਰ ਜੀ ਤੌਬਾ ਕਰਕੇ ਮਾਫੀ ਮੰਗ ਕੇ ਪ੍ਰਭੂ ਦੁਬਾਰਾ ਪਾਪ ਨਾ ਕਰੀਏ। ਸੱਚਮੁੱਚ ਪਰਮੇਸ਼ਰ ਜੀ ਤੁਹਾਡੇ ਜਿੰਨੇ ਵੀ ਵਚਨ ਖੁਦਾ ਸਾਡੇ ਦਿਲਾਂ ਦੀਆਂ ਤਖਤੀਆਂ 'ਤੇ ਲਿਖੇ ਜਾਣ ਪਰਮੇਸ਼ਰ, ਤੁਹਾਡੇ ਜਿੰਨੇ ਵੀ ਪਰਮੇਸ਼ਰ ਜੀ ਕਲਾਮ ਸਾਨੂੰ ਸਿਖਾਉਣ ਦੇ ਲਈ ਆਉਂਦੇ ਮੇਰੇ ਪ੍ਰਭੂ, ਹਰ ਇੱਕ ਕਲਾਮ ਨੂੰ ਸਾਡੇ ਜੀਵਨ ਦੇ ਵਿੱਚ ਉਤਾਰ ਦਿਓ ਮੇਰੇ ਪ੍ਰਭੂ। ਅਸੀਂ ਖੁਦਾਵੰਦ ਜੀ ਸਿਰਫ ਵਚਨਾਂ ਨੂੰ ਸੁਣਨ ਵਾਲੇ ਨਾ ਬਣੀਏ ਪ੍ਰਭੂ, ਪਰ ਅਸੀਂ ਉਹਨਾਂ ਦੇ ਉੱਤੇ ਚੱਲਣ ਵਾਲੇ ਹੋ ਜਾਈਏ ਮੇਰੇ ਪ੍ਰਭੂ। ਖੁਦਾਵੰਦ ਜੀ ਦਇਆ ਕਰੋ, ਕਿਰਪਾ ਕਰੋ, ਧੰਨਵਾਦ ਕਰਦੇ ਤੁਸੀਂ ਸਾਡੇ ਪਾਪਾਂ ਨੂੰ ਮਾਫ ਕੀਤਾ ਪਰਮੇਸ਼ਰ ਜੀ। ਤੁਸੀਂ ਕਿਹਾ ਧੰਨ ਆ ਉਹ ਪੁਰਖ, ਧੰਨ ਆ ਉਹ ਮਨੁੱਖ ਜਿਹਦੇ ਪਾਪ ਗੁਨਾਹ ਢੱਕ ਲਏ ਗਏ। ਮੇਰੇ ਪ੍ਰਭੂ ਅਸੀਂ ਧੰਨ ਆ ਜੋ ਤੁਸੀਂ ਸਾਡੇ ਗੁਨਾਹਾਂ ਨੂੰ ਢੱਕ ਲਿਆ ਪਰਮੇਸ਼ਰ, ਤੁਸੀਂ ਸਾਡੇ ਗੁਨਾਹਾਂ ਨੂੰ ਯਾਦ ਨਹੀਂ ਰੱਖਿਆ ਮੇਰੇ ਪ੍ਰਭੂ। ਔਰ ਖੁਦਾਵੰਦ ਜੀ ਪ੍ਰਾਰਥਨਾ ਕਰਦੇ ਹਾਂ ਰਾਤ ਦੇ ਸਮੇਂ ਦੇ ਲਈ ਖੁਦਾ, ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਅਸੀਂ ਐਂਟਰ ਹੁੰਨੇ ਹਾਂ ਖੁਦਾ। ਪਰਮੇਸ਼ਰ ਜੀ ਤੁਹਾਡੇ ਪਾਕ ਰੂਹ ਦੇ ਨਾਲ ਪਰਮੇਸ਼ਰ ਅਸੀਂ ਰਾਤ ਦੇ ਸਮੇਂ 'ਚ ਐਂਟਰ ਹੁੰਨੇ ਹਾਂ ਮੇਰੇ ਪ੍ਰਭੂ। ਇਸ ਸਮੇਂ ਨੂੰ ਪਰਮੇਸ਼ਰ ਜੀ ਖੁਦਾਵੰਦ ਜੀ ਤੁਸੀਂ ਸੰਭਾਲ ਕੇ ਰੱਖਣਾ ਪਰਮੇਸ਼ਰ, ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਪ੍ਰਭੂ ਜੀ, ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਸਭਨਾਂ ਨੂੰ ਤੁਸੀਂ ਆਪਣੇ ਪਾਕ ਰੂਹ ਦੇ ਨਾਲ ਸੰਭਾਲਣਾ। ਆਪਣੇ ਪਵਿੱਤਰ ਸਵਰਗੀ ਦੂਤਾਂ ਦੀ ਪਰਮੇਸ਼ਰ ਜੀ ਵਾੜ ਸਾਡੇ ਇਰਦ ਗਿਰਦ ਲਗਾਉਣਾ ਮੇਰੇ ਪ੍ਰਭੂ। ਅਸੀਂ ਆਪਣੇ ਘਰਾਂ ਦੇ ਖਿੜਕੀਆਂ ਦਰਵਾਜ਼ਿਆਂ ਤੱਕ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ। ਘਰ ਦੀ ਹਰ ਇੱਕ ਚੀਜ਼, ਹਰ ਇੱਕ ਸ਼ਖਸ, ਹਰ ਇੱਕ ਜਨ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਢੱਕਿਆ ਜਾਵੇ ਪ੍ਰਭੂ। ਔਰ ਖੁਦਾ ਕੋਈ ਵੀ ਹਨੇਰੇ ਦੀ ਸ਼ਕਤੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹਾਵੀ ਨਾ ਹੋਣੇ ਪਾਏ, ਕੋਈ ਵੀ ਅੰਧਕਾਰ ਦੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਹਾਵੀ ਨਾ ਹੋਣੇ ਪਾਏ, ਕੋਈ ਵੀ ਵੈਰੀ ਦੀ ਸ਼ਕਤੀ ਸਾਡੇ ਜੀਵਨ ਨੂੰ ਡਿਸਟਰੋਏ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਜੋ ਰਾਤ ਦੇ ਹਨੇਰੇ ਦੇ ਵਿੱਚ ਪਰਮੇਸ਼ਰ ਜੀ ਖੁਦਾਵੰਦ ਜੀ ਘਾਤਕ ਮਰੀ ਪਰਮੇਸ਼ਰ ਜੀ ਫੈਲਦੀ ਆ ਮੇਰੇ ਖੁਦਾ, ਜੋ ਪਰਮੇਸ਼ਰ ਜੀ ਰਾਤ ਦੇ ਹਨੇਰੇ ਦੇ ਵਿੱਚ ਅੰਧਕਾਰ ਦੀਆਂ ਸ਼ਕਤੀਆਂ ਪਰਮੇਸ਼ਰ ਜੀ ਐਕਟੀਵੇਟ ਹੁੰਦੀਆਂ ਖੁਦਾ, ਜੋ ਸਾਡੇ ਸਰੀਰਾਂ ਦਾ ਨੁਕਸਾਨ ਕਰਦੀਆਂ, ਜੋ ਸਾਡੇ ਘਰਾਂ ਦਾ ਨੁਕਸਾਨ ਕਰਦੀਆਂ, ਜੋ ਸਾਡੀਆਂ ਬਰਕਤਾਂ ਨੂੰ ਚੁਰਾਉਂਦੀਆਂ ਆ, ਜੋ ਸਾਡੇ ਬੱਚਿਆਂ ਨੂੰ ਵਿਗਾੜਦੀਆਂ ਆ, ਜੋ ਸਾਡੇ ਪਰਮੇਸ਼ਰ ਜੀ ਆਤਮਿਕ ਲੈਵਲ ਨੂੰ ਵਿਗਾੜਦੀਆਂ, ਅੱਜ ਹਰ ਇੱਕ ਸ਼ਕਤੀ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਕੈਂਸਲ ਹੋ ਜਾਵੇ ਪ੍ਰਭੂ। ਅੱਜ ਹਰ ਇੱਕ ਜਨ ਪ੍ਰਭੂ ਜੀ ਹਰ ਇੱਕ ਬੰਧਨ ਤੋਂ ਛੁੱਟ ਜਾਵੇ ਮੇਰੇ ਪ੍ਰਭੂ। ਅੱਜ ਹਰ ਇੱਕ ਜਨ ਨੂੰ ਪਰਮੇਸ਼ਰ ਜੀ ਆਪਣੇ ਪਵਿੱਤਰ ਹੱਥਾਂ ਦੇ ਵਿੱਚ ਸੰਭਾਲ ਲਓ ਮੇਰੇ ਖੁਦਾ। ਅੱਜ ਹਰ ਇੱਕ ਜਨ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਹੱਥਾਂ ਦੇ ਵਿੱਚ ਲੈ ਲਓ ਮੇਰੇ ਪ੍ਰਭੂ। ਜਿੰਨੇ ਵੀ ਬੱਚੇ ਖੁਦਾ ਹੌਸਪੀਟਲਸ ਦੇ ਵਿੱਚ ਨੇ ਖੁਦਾ, ਪ੍ਰਭੂ ਜੀ, ਜੋ ਬਿਮਾਰ ਨੇ ਮੇਰੇ ਮਹਾਨ ਖੁਦਾ, ਅੱਜ ਉਹਨਾਂ ਨੂੰ ਛੋਹਵੋ ਮੇਰੇ ਖੁਦਾ ਔਰ ਉਸ ਨੂੰ ਚੰਗਿਆ ਕਰੋ ਮੇਰੇ ਮਹਾਨ ਖੁਦਾ। ਜਿੰਨੇ ਭੈਣ ਭਰਾ ਹੋਸਪਿਟਲਸ ਦੇ ਵਿੱਚ ਨੇ ਪਰਮੇਸ਼ਰ ਜੀ, ਸਭਨਾਂ ਨੂੰ ਛੋਹਵੋ ਔਰ ਚੰਗਾ ਕਰੋ ਖੁਦਾ। ਜਿਨ੍ਹਾਂ ਦੇ ਪਰਮੇਸ਼ਰ ਜੀ ਹੱਡੀਆਂ ਜੋੜਾਂ ਦੇ ਵਿੱਚ ਦਰਦ ਆ ਖੁਦਾਵੰਦ ਜੀ, ਅੱਜ ਉਹਨਾਂ ਨੂੰ ਨਵੇਂ ਬਲ ਦੇ ਨਾਲ ਭਰ ਦਿਓ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ। ਜਦੋਂ ਵੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਤੁਸੀਂ ਹਰ ਇੱਕ ਨੂੰ ਛੋਹਣਾ, ਸ਼ਿਫਾ, ਛੁਟਕਾਰਾ, ਆਜ਼ਾਦੀ ਦੇਣਾ ਔਰ ਪਰਮੇਸ਼ਰ ਗੂੜੀ ਮਿੱਠੀ ਨੀਂਦ ਦੇਣਾ। ਤੁਹਾਡੇ ਪਵਿੱਤਰ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਪ੍ਰਭੂ। ਸਾਡੇ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਜਿੱਦਾਂ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ, ਰਾਤ ਦੇ ਇੱਕ ਇੱਕ ਪਲ ਨੂੰ ਪਰਮੇਸ਼ਰ ਤੁਹਾਡੇ ਪਵਿੱਤਰ ਲਹੂ 'ਚ ਢੱਕਦੇ ਹੋਏ ਖੁਦਾਵੰਦ ਜੀ, ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ, ਗੂੜੀ ਮਿੱਠੀ ਨੀਂਦ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।